ਦੇਖੋ ਅੱਜ ਜਿਹੜਾ ਸਦਰ ਪਟਿਆਲਾ ਚ ਐਫ ਆਈ ਆਰ ਦਰਜ ਹੋਈ ਸੀਗੀ ਉਹਦੇ ਵਿੱਚ ਪੰਨਾ ਸੀਤੂ ਨੂੰ ਸੌਰਵਪ੍ਰਿੰਦਰ ਸਿੰਘ ਜੁਡੀਸ਼ੀਅਲ ਮਾਜਿਸਟ੍ਰੇਟ ਪਟਿਆਲਾ ਦੀ ਕੋਰਟ ਚ ਪੇਸ਼ ਕੀਤਾ ਗਿਆ ਸੀਗਾ ਦੋਹਾਂ ਪਾਰਟੀਆਂ ਦੀ ਦੋਹਾਂ ਪਾਰਟੀਆਂ ਦੀ ਬਹਿਸ ਸੁਣਨ ਤੋਂ ਬਾਅਦ ਚੋਂ ਦੋਹਾਂ ਧਿਰਾਂ ਦੀ ਗੱਲਬਾਤ ਸੁਣਨ ਤੋਂ ਬਾਅਦ ਚੋਂ ਜੱਜ ਸਾਹਿਬ ਨੇ ਉਹਨਾਂ ਦਾ ਜੁਡੀਸ਼ੀਅਲ ਰਿਮਾਂਡ ਦਾ ਆਰਡਰ ਕੀਤਾ 12/2/2024 ਤੱਕ ਦੇ ਸਰ ਕੋਈ ਪੁਲਿਸ ਨੇ ਦੱਸਿਆ ਤੁਸੀਂ ਵੀ ਅਸੀਂ ਕੀ ਕੀਤਾ ਜਾਂ ਕੋਈ ਹੋਰ ਨਹੀਂ ਪੁਲਿਸ ਨੇ ਅੱਜ ਜਿਹੜਾ ਰਿਮਾਂਡ ਪੇਸ਼ ਕੀਤਾ ਉਹਦੇ ਵਿੱਚ 3 ਦਿਨਾਂ ਦਾ ਕੀ ਪ੍ਰੋਗਰੈਸ ਸੀਗਾ ਇੱਕ ਕੀ ਉਹਨੇ ਇਨਵੈਸਟੀਗੇਸ਼ਨ ਕੀਤੀ ਇਸ ਤਰ੍ਹਾਂ ਦਾ ਕੋਈ ਜ਼ਿਕਰ ਨਹੀਂ ਹੋਇਆ ਇੱਕ ਸਰ ਐਜ਼ ਅ ਫੀਤੀ ਦੀ ਗੱਲ ਕੀਤੀ ਆ ਬਈ ਇਹ ਵੀ ਸੋਏ ਵੀ ਸੁਣਿਆ ਜਾ ਰਿਹਾ ਸੀ ਜਿਹੜੀਆਂ ਬੋਰਡ ਦੀ ਪੁਲਿਸ ਉਹ ਨਾਲ ਦੀਆਂ ਲੈ ਕੇ ਜਾ ਸਕਦੇ ਕੋਈ ਇਦਾਂ ਦਾ ਵੀ ਪ੍ਰੋਸੈਸ ਹੁੰਦਾ ਕੋਈ ਇਦਾਂ ਦਾ ਨਹੀਂ ਅਗਰ ਕੋਈ ਹੋਰ ਕੇਸ ਚ ਐਫ ਆਈ ਆਰ ਹੁੰਦੀ ਹੈ ਨਾ ਤੇ ਜਾਂ ਅਰੈਸਟ ਕੀਤੀ ਜਾਣ ਦੀ ਪਰਮਿਸ਼ਨ ਹੈ ਉਹ ਕਨਸਰਨਡ ਕੋਰਟ ਤੋਂ ਉਹ ਐਪਲੀਕੇਸ਼ਨ ਲਾ ਕੇ ਉਹ ਲੈ ਕੇ ਆਣਗੇ ਅੱਜ ਇਸ ਤਰ੍ਹਾਂ ਦਾ ਕੋਈ ਵੀ ਡਾਕੂਮੈਂਟ ਉਰੇ ਜੈਸਾ ਵੀ ਕੋਰਟ ਚ ਪਟਿਆਲੇ ਪੇਸ਼ ਨਹੀਂ ਕੀਤਾ ਗਿਆ ਸਰ ਕੋਈ ਰਿਕਵਰੀ ਵਗੈਰਾ ਜਿਸ ਤਰ੍ਹਾਂ ਗਿਆਨੀ ਚੈਨੀ ਖੋਈ ਆ ਜਾ ਕਿ ਇਦਾਂ ਦਾ ਕੋਈ ਸਾਹਮਣੇ ਆਇਆ ਕੋਈ ਰਿਕਵਰੀ ਨਹੀਂ ਸਰ ਕੋਈ ਇਸ ਤਰ੍ਹਾਂ ਦੀ ਕੇਸ ਰਿਲੇਟਡ ਉਹਨਾਂ ਨੇ ਡਾਕੂਮੈਂਟ ਕੋਈ ਐਵੀਡੈਂਸ ਪੇਸ਼ ਨਹੀਂ ਕੀਤਾ ਦੇਖੋ ਅੱਜ ਜਿਹੜਾ ਸਦਰ ਪਟਿਆਲਾ ਚ ਐਫ ਆਰ ਦਰਜ ਹੋਈ ਸੀਗੀ ਉਹਦੇ ਵਿੱਚ ਭਾਨਾ ਸੀਤੂ ਨੂੰ ਸਰਪ੍ਰਿੰਦਰ ਸਿੰਘ ਜੁਡੀਸ਼ੀਅਲ ਮਾਜਿਸਟ੍ਰੇਟ ਪਟਿਆਲਾ ਦੀ ਕੋਰਟ ਚ ਪੇਸ਼ ਕੀਤਾ ਗਿਆ ਸੀਗਾ ਦੋਹਾਂ ਪਾਰਟੀਆਂ ਦੀ ਦੋਹਾਂ ਪਾਰਟੀਆਂ ਦੀ ਬਹਿਸ ਸੁਣਨ ਤੋਂ ਬਾਅਦ ਚੋਂ ਦੋਹਾਂ ਧਿਰਾਂ ਦੀ ਗੱਲਬਾਤ ਸੁਣਨ ਤੋਂ ਬਾਅਦ ਚੋਂ ਜੱਜ ਸਾਹਿਬ ਨੇ ਉਹਨਾਂ ਦਾ ਜੁਡੀਸ਼ੀਅਲ ਰਿਮਾਂਡ ਦਾ ਆਰਡਰ ਕੀਤਾ 12/2/2024 ਤੱਕ ਦੇ ਸਰ ਕੋਈ ਪੁਲਿਸ ਨੇ ਦੱਸਿਆ ਤਾਂ ਫੀਸ ਚ ਵੀ ਅਸੀਂ ਕੀ ਕੀਤਾ ਜਾਂ ਕੋਈ ਹੋਰ ਨਹੀਂ ਪੁਲਿਸ ਨੇ ਅੱਜ ਜਿਹੜਾ ਰਿਮਾਂਡ ਪੇਸ਼ ਕੀਤਾ ਉਹਦੇ ਵਿੱਚ ਤਿੰਨ ਦਿਨਾਂ ਦਾ ਕੀ ਪ੍ਰੋਗਰੈਸ ਸੀਗਾ ਜਾਂ ਕੀ ਉਹਨਾਂ ਨੇ ਇਨਵੈਸਟੀਗੇਸ਼ਨ ਕੀਤੀ ਇਸ ਤਰ੍ਹਾਂ ਦਾ ਕੋਈ ਜ਼ਿਕਰ ਨਹੀਂ ਹੋਇਆ ਇੱਕ ਸਾਰ ਐਜ਼ ਅ ਫੀਸ ਦੀ ਗੱਲ ਕੀਤੀ ਆ ਬਾਕੀ ਇਹ ਵੀ ਸੋਏ ਵੀ ਦੱਸੂਣਾ ਚਾਹ ਰਹੇ ਦੀ ਜਿਹੜੀ ਬੋਰ ਦੀ ਪੁਲਿਸ ਉਹ ਨਾਲ ਦੀਆਂ ਲੈ ਕੇ ਜਾ ਸਕਦੇ ਕੋਈ ਇਦਾਂ ਦਾ ਵੀ ਪ੍ਰੋਸੈਸ ਹੁੰਦਾ ਕੋਈ ਇਦਾਂ ਦਾ ਨਹੀਂ ਨਹੀਂ ਅਗਰ ਕੋਈ ਹੋਰ ਕੇਸ 'ਚ ਐਫ ਆਈ ਆਰ ਹੁੰਦੀ ਹੈ ਨਾ ਤੇ ਜਾਂ ਅਰੈਸਟ ਕੀਤੀ ਜਾਣ ਦੀ ਪਰਮਿਸ਼ਨ ਹੈ ਉਹ ਕਨਸਰਨਡ ਕੋਰਟ ਤੋਂ ਉਹ ਐਪਲੀਕੇਸ਼ਨ ਲਾ ਕੇ ਉਹ ਲੈ ਕੇ ਆਣਗੇ ਅੱਜ ਇਸ ਤਰ੍ਹਾਂ ਦਾ ਕੋਈ ਵੀ ਡਾਕੂਮੈਂਟ ਉਰੇ ਜੱਸਾ ਦੀ ਕੋਰਟ ਚ ਪਟਿਆਲੇ ਪੇਸ਼ ਨਹੀਂ ਕੀਤਾ ਗਿਆ ਸਰ ਕੋਈ ਰਿਕਵਰੀ ਵਗੈਰਾ ਜਿਸ ਤਰ੍ਹਾਂ ਗਿਆਨੀ ਚੈਨੀ ਖੋਈ ਆ ਜੀ ਆਪਕੋ ਇਦਾਂ ਦਾ ਕੋਈ ਸਾਹਮਣੇ ਆਇਆ ਕੋਈ ਰਿਕਵਰੀ ਨਹੀਂ ਸਰ ਕੋਈ ਇਸ ਤਰ੍ਹਾਂ ਦੀ ਕੇਸ ਰਿਲੇਟਡ ਉਹਨਾਂ ਨੇ ਡਾਕੂਮੈਂਟ ਕੋਈ ਐਵਿਡੈਂਸ ਪੇਸ਼ ਨਹੀਂ ਕੀਤਾ ਦੇਖੋ ਅੱਜ ਜਿਹੜਾ ਸਦਰ ਪਟਿਆਲਾ ਚ ਐਫ ਆਰ ਦਰਜ ਹੋਈ ਸੀਗੀ ਉਹਦੇ ਵਿੱਚ ਭਾਨਾ ਸਿੱਧੂ ਨੂੰ ਸਤਪ੍ਰਿੰਦਰ ਸਿੰਘ ਜੁਡੀਸ਼ੀਅਲ ਮੈਜਿਸਟ੍ਰੇਟ ਪਟਿਆਲਾ ਦੀ ਕੋਰਟ ਚ ਪੇਸ਼ ਕੀਤਾ ਗਿਆ ਸੀ ਦੋਹਾਂ ਪਾਰਟੀਆਂ ਦੀ ਦੋਹਰ ਪਾਰਟੀਆਂ ਦੀ ਬਹਿਸ ਸੁਣਨ ਤੋਂ ਬਾਅਦ ਚੋਂ ਬਹੁਤ ਧਿਰਾਂ ਦੀ ਗੱਲਬਾਤ ਸੁਣਨ ਤੋਂ ਬਾਅਦ ਚੋਂ ਜੱਜ ਸਾਹਿਬ ਨੇ ਉਹਨਾਂ ਦਾ ਜੁਡੀਸ਼ੀਅਲ ਰਿਮਾਂਡ ਦਾ ਆਰਡਰ ਕੀਤਾ ਹੈ 12/2/2024 ਤੱਕ ਦੇ। ਸਰ ਕੋਈ ਪੁਲਿਸ ਨੇ ਦੱਸਿਆ ਤਫ਼ੀਸ਼ ਚ ਵੀ ਅਸੀਂ ਕੀ ਕੀਤਾ ਜਾਂ ਕੋਈ ਹੋਰ ਨਹੀਂ ਪੁਲਿਸ ਨੇ ਅੱਜ ਜਿਹੜਾ ਰਿਮਾਂਡ ਪੇਸ਼ ਕੀਤਾ ਉਹਦੇ ਵਿੱਚ ਤਿੰਨ ਦਿਨਾਂ ਦਾ ਕੀ ਪ੍ਰੋਗਰੈਸ ਸੀਗਾ ਜਾਂ ਕੀ ਉਹਨਾਂ ਨੇ ਇਨਵੈਸਟੀਗੇਸ਼ਨ ਕੀਤੀ ਇਸ ਤਰ੍ਹਾਂ ਦਾ ਕੋਈ ਜ਼ਿਕਰ ਨਹੀਂ ਹੋਇਆ। ਕੁਛ ਸਰ ਐਜੰਸੀ ਦੀ ਗੱਲ ਕੀਤੀ ਆ ਬਈ ਵੀ ਸੋਏ ਵੀ ਸੁਣਿਆ ਜਾ ਰਿਹਾ ਦੀ ਜਿਹੜੀਆਂ ਬੋਰਡ ਦੀ ਪੁਲਿਸ ਉਹ ਨਾਲ ਦੀਆਂ ਲੈ ਕੇ ਜਾ ਸਕਦੇ ਕੋਈ ਇਦਾਂ ਦਾ ਵੀ ਪ੍ਰੋਸੈਸ ਹੁੰਦਾ ਕੋਈ ਇਦਾਂ ਦਾ ਨਹੀਂ ਨਹੀਂ ਅਗਰ ਕੋਈ ਹੋਰ ਕੇਸ ਚ ਐਫ ਆਈ ਆਰ ਹੁੰਦੀ ਹੈ ਨਾ ਤੇ ਜਾਂ ਅਰੈਸਟ ਕੀਤੀ ਜਾਣ ਦੀ ਪਰਮਿਸ਼ਨ ਹੈ ਉਹ ਕਨਸਰਨਡ ਕੋਰਟ ਤੋਂ ਉਹ ਐਪਲੀਕੇਸ਼ਨ ਲਾ ਕੇ ਉਹ ਲੈ ਕੇ ਆਣਗੇ ਅੱਜ ਇਸ ਤਰ੍ਹਾਂ ਦਾ ਕੋਈ ਵੀ ਡਾਕੂਮੈਂਟ ਉਰੇ ਜੈਸਾ ਵੀ ਕੋਰਟ ਚ ਪਟਿਆਲੇ ਪੇਸ਼ ਨਹੀਂ ਕੀਤਾ ਗਿਆ ਸਰ ਕੋਈ ਰਿਕਵਰੀ ਵਗੈਰਾ ਜਿਸ ਤਰ੍ਹਾਂ ਗਿਆਨੀ ਚੈਨੀ ਖੋਈ ਆ ਜਿਹਾ ਕੋਈ ਇਦਾਂ ਦਾ ਕੋਈ ਸਾਹਮਣੇ ਆਇਆ ਕੋਈ ਰਿਕਵਰੀ ਨਹੀਂ ਸਰ ਕੋਈ ਇਸ ਤਰ੍ਹਾਂ ਦੀ ਕੇਸ ਰਿਲੇਟਡ ਉਹਨਾਂ ਨੇ ਡਾਕੂਮੈਂਟ ਕੋਈ ਐਵਿਡੈਂਸ ਪੇਸ਼ ਨਹੀਂ ਕੀਤਾ। ਦੇਖੋ ਅੱਜ ਜਿਹੜਾ ਸਦਰ ਪਟਿਆਲਾ ਚ ਐਫ ਆਈ ਆਰ ਦਰਜ ਹੋਈ ਸੀਗੀ ਉਹਦੇ ਵਿੱਚ ਪਨਾ ਸੀਤ ਨੂੰ ਸ੍ਰੀ ਪਰਿੰਦਰ ਸਿੰਘ ਜੁਡੀਸ਼ੀਅਲ ਮੈਜਿਸਟ੍ਰੇਟ ਪਟਿਆਲਾ ਦੀ ਕੋਰਟ ਚ ਪੇਸ਼ ਕੀਤਾ ਗਿਆ ਸੀ। ਦੋਹਾਂ ਪਾਰਟੀਆਂ ਦੀ ਦੋਹਾਂ ਪਾਰਟੀਆਂ ਦੀ ਬਹਿਸ ਸੁਣਨ ਤੋਂ ਬਾਅਦ ਚੋਂ ਬਹੁਤ तरहਾਂ ਦੀ ਗੱਲਬਾਤ